ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਸ਼ੁਰੂਆਤ। ਕੰਮ ਧੰਦੇ ਆਪਾਂ ਸਾਰੇ ਨਿਬੇੜ ਲਏ ਤੇ ਕਿੰਨੀ ਵੀ ਸਾਫ ਸਫਾਈ ਕਰ ਲਓ, ਆ ਜਵਾਕਾਂ ਨੇ ਆਪਦਾ ਜਿਹੜੇ ਬੱਠਲ, ਬਾਲਟੀਆਂ, ਖੇਡਣ ਵਾਲਾ ਸਮਾਨ ਸਾਰਾ ਇੱਥੇ ਹੈ, ਨਾਲ ਦੀ ਨਾਲ ਹੀ ਸਿੱਟ ਲੈਣਾ। ਤੇ ਕੰਮ ਧੰਦੇ ਕਰ ਲਏ ਜੀ ਆਪਾਂ ਸਾਰੇ ਨਿਬੇੜ ਲਏ, ਫਤਿਹ ਕਰ ਲਿਆ ਕੰਮ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਆਪਣੇ ਦੋ ਸਵੇਰੇ ਸਵੇਰੇ ਦੋ ਪੇਂਟਰ ਆਏ ਸੀਗੇ ਤੇ ਆਪਾਂ ਦਿਖਾਉਣੇ ਆ ਤੁਹਾਨੂੰ, ਉਹਨਾਂ ਨੇ ਕਲਰ ਕਰਿਆ ਗਮਲਿਆਂ ਤੇ, ਤੇ ਦਿਖਾਉਣੇ ਆ ਜੀ ਆਪਾਂ ਤੁਹਾਨੂੰ। ਆਹ ਆਪਣੇ ਪੇਂਟਰ ਆਏ ਸੀਗੇ ਜੀ ਦੋ, ਤੇ ਪੇਂਟਰ ਦਾ ਨਾਮ ਵੀ ਲਿਖਿਆ ਹੋਇਆ, ਦੇਖ ਸਕਦੇ ਹੋ ਤੁਸੀਂ, ਜ਼ੂਮ ਕਰਕੇ ਦਿਖਾ ਦਿੰਦੀ ਹਾਂ। ਇਹ ਪੇਂਟਰ ਆਪਣਾ, ਇਹ ਪੇਂਟਰ ਤਾਂ ਚਾਹ ਵੀ ਨਹੀਂ ਪੀਂਦਾ ਹਨਾ, ਇਹਨੂੰ ਤਾਂ ਚਾਹ ਦਾ ਵੈਲ ਵੀ ਹੈ ਨਹੀਂ, ਇਹੋ ਜਿਹਾ ਪੇਂਟਰ ਹੈ। ਤੇ ਦੇਖੋ ਜੀ ਗਮਲੇ ਪੇਂਟ ਕਰਤੇ ਇਹਨਾਂ ਨੇ ਜਵਾਕਾਂ ਨੇ, ਤੇ ਸਮਾਨ ਬਸ ਜਿਹੜਾ ਜਿੱਥੇ ਰੱਖਤਾ ਉੱਥੇ ਹੀ ਰੱਖਤਾ, ਚੱਕਣਾ ਨਹੀਂ ਹੁੰਦਾ ਇਹਨਾਂ ਨੇ। ਤੇ ਜਸ਼ਨ ਨੇ ਕਿਹੜੇ ਕਿਵੇਂ ਪੇਂਟ ਕਰੇ ਦਿਖਾਉਣੇ ਆ ਤੁਹਾਨੂੰ। ਆਹ ਜਸ਼ਨ ਨੇ ਕਰਿਆ ਪੇਂਟ, ਵੈਸੇ ਤਾਂ ਡਿਜ਼ਾਈਨ ਸੋਹਣਾ ਬਣਾਤਾ ਦੇਖੋ। ਤੇ ਪ੍ਰੀਤ, ਰਮਨ ਤੇ ਜਸ਼ਨ, ਤੇ ਆਹ ਡੈਡੀ ਦਾ ਨਾਂ ਨਹੀਂ ਲਿਖਿਆ ਵੇ, ਭੁੱਲ ਗਈ ਡੈਡੀ ਨੂੰ। ਆ ਵੀ ਪ੍ਰੀਤ ਪੇਂਟਰ ਨੇ ਕਰਿਆ ਜੀ ਕਲਰ, ਤੇ ਜਸ਼ਨ ਪੇਂਟਰ ਨੇ ਆ ਕਰਿਆ ਜੀ, ਦਿਖਾਉਣੇ ਆ ਤੁਹਾਨੂੰ। ਇਹ ਜਸ਼ਨ ਨੇ ਕਰੀ ਹੈ ਪੇਂਟ, ਤੇ ਜੱਸੂ ਆਪਦਾ ਨਾਮ ਵੀ ਲਿਖਿਆ ਪੇਂਟਰ ਨੇ। ਇਹ ਪੇਂਟਰ ਨੂੰ ਚਾਹ ਦਾ ਬਹੁਤ ਸ਼ੌਂਕ ਹੈ, ਚਾਹ ਬਿਨਾਂ ਨਹੀਂ ਕੰਮ ਕਰ ਸਕਦਾ ਕੋਈ ਵੀ। ਤੇ ਇਸ ਤਰ੍ਹਾਂ ਜਸ਼ਨ ਨੇ ਕਰਤਾ। ਇੱਧਰ ਆਪਣੇ YouTube channel ਦਾ ਨਾਂ ਇਹ ਵੱਡੇ ਪੇਂਟਰ ਨੇ ਕਰਿਆ ਹੈਗਾ, Ramandeep Saharan ਆਪਣੇ YouTube channel ਦਾ ਨਾਂ ਲਿਖਿਆ ਜੀ। ਇਹ ਪ੍ਰੀਤ ਨੇ ਕਰਿਆ ਪੇਂਟ ਇੰਨਾ ਕੁ। ਤੇ ਹੁਣ ਵੀ ਲੱਗੇ ਪਏ ਕੰਮ ਦਿਖਾਉਣੇ ਸਰ। ਪੂਰੀ ਜੱਦੋ ਜਹਿਦ ਚੱਲੀ ਜਾਂਦੀ ਹੈ ਨਟ ਖੋਲਣ ਦੀ, ਤੇ ਖੋਲਦਾ ਹੀ ਨਹੀਂ ਇਹਦਾ ਪੁੱਤ ਨਟ।
ਅੱਜ ਖੋਲਦਾ ਹੀ ਨਹੀਂ। ਮੈਂ ਤਾਂ ਹਜੇ ਇੱਕ ਵੀ ਨਹੀਂ ਖੁੱਲਿਆ।
ਤੇ ਵਿਚਾਰਿਆਂ ਨੇ ਲਾਹਾ ਲੈ ਰੱਖਿਆ ਪੂਰਾ, ਹਜੇ ਨਹਾਉਣਾ ਇਹਨਾਂ ਨੇ ਸਿਰ ਅੱਜ, ਕੱਲ੍ਹ ਨੂੰ ਫਿਰ ਸਕੂਲ ਜਾਣਗੇ। ਕਿੰਨੇ ਖੁੱਲ ਗਏ ਪੁੱਤ ਨਟ?
ਛੇ ਖੋਲ੍ਹਿਆ ਮੈਂ ਤਾਂ ਖੁੱਲੇ ਨਹੀਂ ਜਾਂਦੇ ਹੋਏ, ਸਾਰੇ ਕਸੇ ਹੋਏ ਆ।
ਚੱਕ ਖੋਲ ਹਟੇ, ਮੰਜਾ ਵੀ ਡਾਹ ਰੱਖੇ, ਇੱਕ ਨਟ ਖੋਲ ਲੈਂਦੇ ਬਹਿ ਜਾਂਦੇ। ਦਮ ਲੈ ਲਿਆ ਇੱਕ ਨਟ ਖੋਲ ਕੇ,
ਛੇ ਖੋਲਦੇ ਹੋਰ ਬਾਹਲੇ ਕਸੇ ਹੋਏ ਮੰਮੀ, ਖੁੱਲਦੇ ਨਹੀਂ ਪਏ।
ਉਹ ਮੰਮੀ ਨਹੀਂ ਕੱਸਿਆ ਹੋਣੀ ਪੱਕਾ।
ਚੱਕ। ਤੇ ਅੱਜ ਇਹਦੀ ਵੀ ਥੋੜੀ ਸਾਫ ਸਫਾਈ ਕਰੀ ਹੈ ਜੀ, ਕੱਲ ਬਹੁਤ ਜ਼ਿਆਦਾ ਖਲਿਆਰਾ ਹੋ ਰਿਹਾ ਸੀਗਾ, ਝਾੜੂ ਵਗੈਰਾ ਲਾਇਆ ਤੇ ਮਸ਼ੀਨ ਆਪਾਂ ਸਾਗੀ ਥਾਂ ਤੇ ਰੱਖਤੀ। ਕੱਲ ਸਾਰਾ ਦਿਨ ਉੱਥੇ ਪਈ ਰਹੀ ਹੈ ਬਾਹਰ, ਤੇ ਠੰਡ ਹੈ, ਮੈਂ ਕਿਹਾ ਟੁੱਟ ਨਾ ਜਾਵੇ ਹਨਾ, ਇੱਥੇ ਲਾਤੀ ਆਪਾਂ। ਥੋੜੀ ਸਾਫ ਸਫਾਈ ਕਰੀ ਹੈ ਅੱਜ ਇਹਦੀ। ਇਹ ਆਪਣੇ ਕੂਲਰ ਦਾ ਛਾੜ, ਸਕੂਟਰੀ ਦਾ ਛਾੜ, ਹਜੇ ਸਕੂਟਰੀ ਧੋਵਾਂਗੇ ਇੱਕ ਦਿਨ।
ਦੇਖੀ।
ਲੈ ਫਿਰ ਮੈਂ ਖੋਲਾਂ ਨਟ ਆਪਣਾ, ਵਧੀਆ ਜੀ ਉਹ ਨਾ ਪੇਚਕਸ ਅਸੀਂ ਤਾਂ ਭੁੱਲ ਗਏ ਜੀ ਰੱਖ ਕੇ। ਆ ਤਾਂ ਸਾਰੇ ਖੁੱਲੇ ਹੋਏ ਇੱਧਰਲੀ ਸਾਈਡ ਤਾਂ।
ਸਿਰਫ ਛੇ ਹੀ ਖੁੱਲੇ ਹੋਏ, ਹੋਰ ਕੁਝ ਕੋਈ ਨਹੀਂ ਖੁੱਲਿਆ।
ਕਿੰਨੇ ਰਹਿ ਗਏ ਨਟ?
ਮੈਂ ਇੱਕ ਖੋਲਿਆ ਸਿਰਫ।
ਨੌ ਰਹਿ ਗਏ।
9 ਪਏ ਹਜੇ।
ਮੈਂ ਸਿਰਫ ਇੱਕ ਖੋਲਿਆ ਤੇ।
ਲਓ ਜੀ ਆਪਾਂ ਲੱਗ ਗਏ ਕੂਲਰ ਸਾਫ਼ ਕਰਨ, ਤੇ ਟਾਈਮ ਸਹੀ ਨਾ 1 ਵਜੇ, ਇੱਕ ਦਾ ਹੋਇਆ ਪਿਆ ਟਾਈਮ।
ਨਾਲ ਦੀ ਨਾਲ ਹੀ ਮਾਰੀ ਜਾਵੇ ਨਾ, ਕਾਹਦੇ ਵਾਲਾ ਭਰੀ ਜਾਵੇ। ਸਾਂਭਦੇ ਆ ਜੀ ਕੂਲਰ, ਕਿਉਂਕਿ ਹੁਣ ਤਾਂ ਲਾਉਣਾ ਨਹੀਂ ਕਰਨਾ ਨਹੀਂ। ਪਹਿਲਾਂ ਤਾਂ ਨਟ ਮਸਾਂ ਖੋਲੇ ਅਸੀਂ, ਪੇਚਕਸ ਲੱਗੇ ਹੀ ਨਹੀਂ ਦੋਨੇ। ਫਿਰ ਅਸੀਂ ਆਪਦੇ ਵਾਲਾ ਹੀ ਭਾਲਿਆ ਜਿਹੜਾ, ਉਹ ਭਾਲ ਕੇ ਨਾ ਫੇਰ ਲੈ ਖੁੱਲੇ ਸਾਰੇ ਨਟ। ਜਿਹੜਾ ਲਖਵੀਰ ਕੋ ਲਿਆਂਦੇ ਸੀ ਦੋ, ਉਹਨਾਂ ਨੇ ਤਾਂ ਕੋਈ ਕੰਮ ਨਹੀਂ ਕਰਿਆ,
ਕੀਤਾ ਹੈ ਮੰਮੀ।
ਇੱਕ ਨੇ ਕਰਿਆ, ਬਾਕੀ ਸਾਰੇ ਨਟ ਤਾਂ ਨਹੀਂ ਖੁੱਲੇ।
ਇਸਨੇ ਵੀ ਕੀਤਾ ਮੇਰਾ।
ਹੁਣ ਪ੍ਰੀਤ ਇਹਨੂੰ ਆਪ ਥੱਲੇ ਰੱਖਿਓ ਹਨਾ, ਤੂੰ ਰੱਖੀ ਸਾਂਭ ਕੇ, ਜਦੋਂ ਲੋੜ ਪੈ ਜਾਂਦੀ ਮੈਨੂੰ ਕੱਢ ਕੇ ਫੜਾ ਦੇ। ਬਹੁਤ ਜ਼ਿਆਦਾ ਬੁਰਾ ਹਾਲ ਹੋ ਰਿਹਾ ਜੀ ਕੂਲਰ ਦਾ। ਡਿੱਗਣਾ ਪਵੇ ਜਸ਼ਨ ਮੂੰਹ ਨੂੰ।
ਮੈਂ ਫੜ ਲੂੰਗਾ ਅਗਰ ਡਿੱਗ ਵੀ ਗਿਆ। ਇਸ ਪਾਣੀ ਪਾਣੀ ਮੰਮੀ ਸਾਰਾ ਰੋਕ ਲਓ। ਹਾਂ।
ਜਿੱਥੇ ਜਿੱਥੇ ਨਾਲ ਦੀ ਨਾਲ ਸਾਬਣ ਮਾਰੀਏ, ਉੱਥੇ ਆਪਾਂ ਨਾਲ ਦੀ ਨਾਲ ਮਾਰ ਦਿੰਦੇ ਹਾਂ ਬੁਰਸ਼। ਇੱਕ ਇਹਦਾ ਐਂ ਡਿੱਗਣ ਜਿਹਦਾ ਡਰ ਵਾਲਾ ਹੋ ਜਾਂਦਾ ਜਦੋਂ ਆਹ ਖੁੱਲ ਜਾਂਦੀ ਨਾ ਮਗਰੋਂ ਜਾਲੀ, ਕਿਉਂਕਿ ਮੂਹਰੇ ਇਹਦੇ ਫਰਾਂ ਦਾ ਭਰ ਹੋ ਜਾਂਦਾ, ਪਿੱਛੋਂ ਇਹ ਐਂ ਜਿਹਾ ਲੱਗਦਾ ਵੀ ਜਿਵੇਂ ਇੱਧਰੋਂ ਚੱਕਿਆ ਜਾਊਗਾ, ਫੜ ਕੇ ਜੇ ਰੱਖਣਾ ਪੈਂਦਾ।
ਤੁਮ ਇੱਕਦਮ ਨਾ ਅੰਦਰ ਕੇ ਉਹ ਪਾਣੀ ਨਾ ਮਾਰ ਦੀ, ਮੈਂ ਇੱਧਰ ਹੀ ਖੜੀ ਹਾਂ। ਹਾਂ, ਬਸ ਤੂੰ ਮਾਰ।
ਨਹੀਂ ਪਾਉਣਾ,
ਹੁਣ ਤਾਂ ਮੈਂ ਤੇਰੇ ਕੋਲ ਹੀ ਆ ਗਈ।
ਮਾੜਾ ਜਿਹਾ ਹੱਥ ਰੱਖੀ ਜਸ਼ਨ ਕੂਲਰ ਨੂੰ ਡਿੱਗ ਨਾ ਪਵੇ। ਲਓ, ਇੰਨਾ ਕੁ ਤਾਂ ਹੋਇਆ ਇੱਧਰ, ਹਜੇ ਬਹੁਤ ਜ਼ਿਆਦਾ ਪਿਆ। ਪਾਣੀ ਲਿਆਵਾਂ ਹੋਰ ਕੱਢ ਕੇ? ਲਓ ਜੀ, ਆਪਾਂ ਕੱਸੀ ਜਾਂਦੇ ਕੂਲਰ ਦੇ ਨਟ। ਕੂਲਰ ਆਪਾਂ ਦਿੱਤਾ ਧੋ, ਧੋ ਸਮਾਰ ਕੇ ਤੇ ਹਾਂਜੀ
ਮੰਮੀ, ਇਹ ਤੋਂ ਬਾਅਦ ਚਾਰ ਆਹ ਮੈਂ ਕੱਸਦਾ।
ਕੱਸਦੀ ਪੁੱਤ। ਤੇ ਕੂਲਰ ਆਪਾਂ ਧੋਤਾ, ਵਧੀਆ ਬਣਾਤਾ। ਤੇ ਬਸ ਇਹ ਤੋਂ ਬਾਅਦ ਇਹਦੇ ਤੇ ਛਾੜ ਚੜਾ ਕੇ ਅੰਦਰ ਸਾਂਭਦੇ ਆ, ਕਿਉਂਕਿ ਮਸਾਂ ਬਣੀ ਹੈ ਜੀ ਚੀਜ਼, ਲੈਣੀ ਕਰਨੀ ਬਹੁਤ ਔਖੀ। ਬਾਹਲਾ ਗੰਦਾ ਹੋਇਆ ਪਿਆ ਸੀ, ਗੰਦਾ ਹੋਇਆ ਪਿਆ ਸੀ ਜਿਹੜੇ ਝੋਨੇ ਵਾਲੇ ਮੱਛਰਾਂ ਦੇ ਉਹਨਾਂ ਦਾ ਕਰਕੇ। ਪਹਿਲਾਂ ਤਾਂ ਨਟ ਮਸਾਂ ਖੋਲੇ ਅਸੀਂ, ਨਟ ਖੁੱਲੇ ਬਾਅਦ ਤੇ ਫਿਰ ਹੁਣ ਕੱਸਦੇ ਤਾਂ ਸੌਖੇ ਜਾਂਦੇ ਆ, ਕਿਉਂਕਿ ਆਪਣਾ ਜਿਹੜਾ ਆਹ ਪੇਚਕਸ ਹੈ ਨਾ, ਇਹਨੂੰ ਲੱਗਿਆ ਹੋਇਆ, ਇਹਦੇ ਨਾਲ ਹੀ ਖੁੱਲਦਾ ਇਹ ਕੂਲਰ। ਤੇ ਲਖਵੀਰ ਕੇ ਵਾਲੇ ਜਿਹੜੇ ਪੇਚਕਸ ਸੀ ਉਹ ਫੜਾਉਣ ਗਈ ਹੈ ਜਾਂ ਪ੍ਰੀਤ ਭਗਾ ਫੜਾਇਆ ਪੁੱਤ, ਲੋੜ ਹੁੰਦੀ ਹੈ ਕਈ ਵਾਰੀ ਮਿਸਤਰੀ ਦਾ ਕਰਕੇ। ਤੇ ਆਪਣਾ ਤਾਂ ਮੈਂ ਕਿਹਾ ਇਹੀ ਸਾਥ ਦੇਊਗਾ। ਹੁਣ ਇਹਨੂੰ ਮੈਂ ਹੱਥ ਥੱਲੇ ਰੱਖੂੰਗੀ ਸਾਂਭ ਕੇ, ਕਿਉਂਕਿ ਇਹਦੇ ਬਿਨਾਂ ਅਸੀਂ ਬਹੁਤ ਔਖੇ ਹੋ ਗਏ ਸੀ। ਤੇ ਨਟ ਰਹਿ ਗਏ ਜੀ ਆਪਣੇ ਕੋਲੇ ਦੋ, ਬਾਕੀ ਮੈਂ ਹਜੇ ਢਿੱਲੇ ਢਿੱਲੇ ਕਸੇ ਆ, ਕਸੂੰਗੀ ਸਮਾਰ ਕੇ ਦੁਬਾਰਾ। ਜਦੋਂ ਆਪਾਂ ਕੇਰਾਂ ਕੱਸ ਦਿੰਦੇ ਹਾਂ ਨਾ, ਫਿਰ ਉਹ ਮੁੜ ਕੇ ਉਹ ਹੋ ਜਾਂਦਾ, ਦੂਜੇ ਨਟ ਹੋ ਜਾਂਦੇ ਆ, ਇਗੜ ਦੂੜੇ ਜਿਹੇ ਹੋ ਜਾਂਦੇ ਆ, ਇੱਧਰ ਉੱਧਰ ਹੋ ਜਾਂਦੇ ਨਟ। ਇਸ ਕਰਕੇ ਮੈਂ ਥੋੜ੍ਹੇ ਜਿਹੇ ਢਿੱਲੇ ਲਾਉਂਗੀ ਤੇ ਫੇਰ ਕਸਾਂਗੇ ਆਪਾਂ ਦੁਬਾਰਾ ਤੋਂ। ਕੂਲਰ ਦਾ ਸਾਂਭ ਦਈਏ, ਹਜੇ ਮੈਂ ਨਹਾਤੀ ਨਹੀਂ, ਨਹਾਉਣਾ। ਤੇ ਪਹਿਲਾਂ ਕੋਈ ਮੇਰੀ ਸਹੇਲੀ ਆ ਗਈ ਸੀ ਮੇਰੇ ਕੋਲ, ਉਹ ਬੈਠੀ ਰਹੀ, ਅਸੀਂ ਗੱਲਾਂ ਮਾਰੀ ਗਈਆਂ। ਹੁਣ ਉਹ ਗਈ ਹੈ ਤੇ ਹੁਣ ਮੈਂ ਇਹ ਤੋਂ ਬਾਅਦ ਨਹਾ ਕੇ ਆਉਣਾ। ਬਸ ਮੈਂ ਗੀਜ਼ਰ ਚਲਾ ਰੱਖਿਆ ਤੇ ਹੁਣ ਮੈਂ ਨਹਾਉਂਗੀ। ਤੇ ਪਹਿਲਾਂ ਕੰਮ ਵਾਹਵਾ ਹੋ ਜਾਂਦੇ ਆ ਜੀ ਜਦੋਂ ਆਪਾਂ ਛੇੜਾ ਛੇੜ ਲੈਂਦੇ ਹਾਂ। ਤੇ ਪਹਿਲਾਂ ਸਾਡੇ ਮਤਲਬ ਰਜਾਈਆਂ ਕੱਢ ਰੱਖੀਆਂ ਸੀ, ਰਜਾਈਆਂ ਸੀਗੀਆਂ ਖੱਦਰ ਦੀਆਂ, ਹੈਂ ਖੱਦਰ ਦੀਆਂ ਰਜਾਈਆਂ ਸੀ, ਉਹ ਸੀ ਠੰਡੀਆਂ ਤੇ ਅਸੀਂ ਗਰਮ ਛਾੜ ਚੜਾਏ ਅੱਜ ਦੋ ਰਜਾਈਆਂ ਤੇ। ਪ੍ਰੀਤ ਵਾਲੀ ਰਜਾਈ ਤੇ ਕੰਬਲ ਦਾ ਛਾੜ ਚੜਾਤਾ ਮੈਂ, ਤੇ ਆਪਦੇ ਵਾਲੀ ਰਜਾਈ ਤੇ ਮੈਂ ਗਰਮ ਛਾੜ ਚੜਾ ਲਿਆ, ਕਿਉਂਕਿ ਠੰਡ ਲੱਗਦੀ ਹੈ ਹੁਣ, ਮੌਸਮ ਦਾ ਬਹੁਤ ਜ਼ਿਆਦਾ ਫਰਕ ਹੈ। ਤੇ ਤਾਂ ਕਰਕੇ ਰਜਾਈਆਂ ਰਜੂਈਆਂ ਸੈੱਟ ਕਰੀਆਂ ਆਪਾਂ, ਤਾਂ ਕਰਕੇ ਮੈਂ ਲੇਟ ਹੋ ਗਈ, ਨਹੀਂ ਤਾਂ ਹੁਣ ਕਦੋਂ ਦੇ ਨਹਾ ਲੈਂਦੇ। ਕੂਲਰ ਤਾਂ ਅਸੀਂ 1:30 ਵਜੇ ਸਾਫ਼ ਕਰਤਾ ਸੀ। ਤੇ ਕੈਮਰਾਮੈਨ ਆਪਣਾ ਜਸ਼ਨ ਆ, ਵਿਚਾਰੇ ਨੇ ਇਹਨੇ ਬਹੁਤ ਮਦਦ ਕਰਾਈ ਮੇਰੇ ਨਾਲ। ਨਾਲੇ ਤਾਂ ਰਜਾਈਆਂ ਦੇ ਛਾੜ ਚੜਾ ਤੇ, ਫਿਰ ਰਜਾਈਆਂ ਦੇ ਛਾੜ ਚੜਾ ਕੇ ਫਿਰ ਚਾਰੇ ਚੁੰਡਾਂ ਦੇ ਤੋਪੇ ਲਾਏ। ਮੈਂ ਕਿਹਾ ਰਜਾਈ ਫਿਰ ਨਾ ਇੱਧਰ ਉੱਧਰ ਜਿਹੀ ਨਹੀਂ ਭੱਜਦੀ। ਤੇ ਇੱਕ ਰਜਾਈ ਦਾ ਮੂੰਹ ਜਿਹਾ ਸਿਉਣ ਵਾਲਾ ਸੀ, ਉਹ ਸਿਉਂਤਾ। ਇੱਕ ਨਟ ਘੱਟ ਹੈ ਹੈਗਾ।
ਇੱਕ ਉਹ ਕੂਲਰ ਦੇ ਵਿੱਚ ਡਿੱਗਿਆ ਸੀਗਾ।
ਨਾ ਹੁਣ ਤਾਂ ਨੀ ਡਿੱਗਿਆ ਪੁੱਤ?
ਨਹੀਂ, ਮੈਂ ਚੱਕ ਤਾਂ ਲਿਆ ਸੀ ਕੂਲਰ ਵਿੱਚ।
ਚੱਲ ਮੈਂ ਦੇਖਦੀ ਹਾਂ।
ਉਹ ਨਿੱਕਾ ਸੀਗਾ ਨਟ ਹੁਲ ਪਿਆ ਚੱਕਾਂ ਵੀ।
ਮੈਂ
ਪ੍ਰੀਤ ਲਓ ਜੀ, ਨਟ ਤੇ ਕਾਸਾ ਆਪਾਂ ਹੁਣ ਚੜਾਉਣੇ ਛਾੜ। ਹੁਣ ਇਹਨੂੰ ਗਰਮੀਆਂ ਵੇਲੇ ਕੱਢਾਂਗੇ ਕਿ ਨਹੀਂ ਪ੍ਰੀਤ?
ਹੂੰ।
ਲਓ ਜੀ, ਚੱਲ ਬਈ ਅੰਦਰ ਚੱਲ। ਹੁਣ ਤੈਨੂੰ ਗਰਮੀਆਂ 'ਚ ਕੱਢਾਂਗੇ, ਤੰਦਰੁਸਤੀ ਰੱਖੂ ਵਾਹਿਗੁਰੂ ਓਨਾ ਚਿਰ, ਹਨਾ ਪ੍ਰੀਤ?
ਹੂੰ।
ਲਓ ਜੀ, ਆਪਾਂ ਬਣਾਉਣੇ ਆ ਜੀ ਕੜੀ ਅੱਜ। ਤੇ ਜੀਰਾ ਆਪਾਂ ਪਾਤਾ ਕਿਉਂਕਿ ਤੇਲ ਆਪਣਾ ਬਿਲਕੁਲ ਫਰਾਈ ਹੋ ਰਿਹਾ ਸੀ। ਇਹਦੇ 'ਚ ਆਪਾਂ ਇੱਕ ਟਮਾਟਰ ਤੇ ਦੋ ਗੰਢੇ ਤੇ ਇੱਕ ਦੋ ਹਰੀਆਂ ਮਿਰਚਾਂ ਚੀਰੀਆਂ। ਤੇ ਅੱਜ ਕੜੀ ਬਣਾਉਣ ਦਾ ਜੀ ਜਿਹਾ ਕਰਿਆ ਨਾ, ਕਈ ਦਿਨ ਹੋ ਗਏ ਸੀ ਖਾਧੀ ਨਹੀਂ।
ਕਈ ਦਿਨ ਨਹੀਂ ਹਮੇ, ਕਈ ਮਹੀਨੇ।
ਕੀ?
ਕਈ ਮਹੀਨੇ ਹੋ ਗਏ।
ਕਈ ਮਹੀਨੇ ਹੋ ਗਏ। ਤੇ ਕੜੀ ਨਾਲ ਅੱਜ ਕਹਿੰਦੇ ਮੰਮੀ, ਮੈਂ ਇਹਨੇ ਜਦੋਂ ਇਹਨਾਂ ਨੂੰ ਆਖਿਆ ਮੈਂ ਪੁੱਤ ਕੜੀ ਬਣਾ ਲਈਏ ਅੱਜ, ਬਸ ਕਹਿੰਦੇ ਫਿਰ ਕੜੀ ਬਣਾਉਣੀ ਹੈ ਤਾਂ ਨਾਲ ਚੌਲ ਬਣਾ ਦੇ ਸਾਨੂੰ। ਤੇ ਅੱਜ ਆਪਾਂ ਬਣਾਉਣੇ ਜੀ ਕੜੀ ਚੌਲ। ਤੇ ਜਵਾਕ ਖੁਸ਼ ਚਾਹੀਦੇ ਆ। ਵੈਸੇ ਤਾਂ ਮੇਰਾ ਇਰਾਦਾ ਐ ਕਿਹਾ ਸੀ ਇਹਨਾਂ ਨੂੰ, ਮੈਂ ਕਿਹਾ ਵੀ ਹੁਣ ਤਾਂ ਆਪਾਂ ਰੋਟੀ ਬਣਾ ਲੈਂਦੇ ਹਾਂ, ਕੜੀ ਨਾਲ ਰੋਟੀ ਖਾ ਲੈਂਦੇ, ਤੇ ਸਵੇਰੇ ਮੈਂ ਕਿਹਾ ਤੁਹਾਨੂੰ ਚੌਲ ਬਣਾ ਦੂੰਗੀ। ਪਰ ਇਹ ਕਹਿੰਦੇ ਮੰਮੀ ਨਹੀਂ ਵੀ ਸਾਨੂੰ ਹੁਣੀ ਅਸੀਂ ਚੌਲ ਹੀ ਖਾਣੇ, ਜੀ ਜਿਹਾ ਕਰਦਾ ਖਾਣ ਨੂੰ। ਚੱਲ ਮੈਂ ਕਿਹਾ ਹੁਣ ਬਣਾ ਦਿੰਦੀ, ਮੈਂ ਤਾਂ ਬਣਾਉਣੇ ਹੀ ਹੈ। ਮੈਂ ਕਿਹਾ ਰਾਤ ਨੂੰ ਤੰਗ ਨਾ ਹੋਈ ਜਾਇਓ ਹਨਾ, ਵੀ ਕਿਤੇ ਕੜੀ ਖਾ ਕੇ ਜਾਂ ਚੌਲ ਖਾ ਕੇ। ਕਹਿੰਦੇ ਨਹੀਂ ਕੁਛ ਨਹੀਂ, ਉੱਤੋਂ ਦੀ ਕਹਿੰਦੇ ਨਿੱਘਾ ਨਿੱਘਾ ਦੁੱਧ ਪੀ ਲਾਂਗੇ ਠਹਿਰ ਕੇ ਜੀ। ਮੈਂ ਕਿਹਾ ਚੱਲ ਮਰਜ਼ੀ ਹੈ ਤੁਹਾਡੀ। ਤਾਂ ਕਰਕੇ ਜੀ ਆਪਾਂ ਲੱਗ ਗਏ ਕੜੀ ਚੌਲ ਬਣਾਉਣ। ਚੌਲ ਵੀ ਬਸ ਮੈਂ ਨਾਲ ਦੀ ਨਾਲ ਧਰ ਦਿੰਦੀ। ਜਸ਼ਨ ਤੋਂ ਥੋੜਾ ਜਿਹਾ ਸਮਾਨ ਮੰਗਾਇਆ ਹੈਗਾ, ਇੱਕ ਤਾਂ ਟਮਾਟਰ ਹੈ ਨਹੀਂ ਸੀ। ਆਪਾਂ ਘੋਲ ਰੱਖਿਆ ਜੀ ਇੱਥੇ ਬੇਸਣ, ਤੇ ਸਾਡੇ ਕੋਲ ਦੋ ਲਿਫਾਫਿਆਂ 'ਚ ਪਏ ਸੀ ਚੌਲ, ਤੇ ਦੋਨੇ ਲਿਫਾਫਿਆਂ ਵਾਲੇ ਚੌਲ ਅਸੀਂ ਕੱਢ ਲਏ, ਮਿਕਸ ਕਰ ਲਏ। ਬਣਾਵਾਂਗੇ ਅੱਜ ਕੜੀ ਚੌਲ। ਇੱਧਰ ਧਰ ਦਾਂਗੇ ਨਾ ਕੜਾਹੀ ਜੀ, ਛੇਤੀ ਬਣ ਜਾਣਗੇ। ਤੇ ਮੈਂ ਕਿਹਾ ਸੀ ਸੇਵੀਆਂ, ਮੈਂ ਕਿਹਾ ਫਿਰ ਸੇਵੀਆਂ ਕੈਂਸਲ ਕਰ ਦੋ ਨਾ, ਇੰਨਾ ਕੁਛ ਕੀ ਹੈ ਖਾਣ ਨੂੰ, ਮੁੜ ਕੇ ਤੰਗ ਹੋਈ ਜਾਓਗੇ। ਚੱਲ ਕਹਿੰਦੀ ਮੰਮੀ ਸੇਵੀਆਂ ਨਾ ਬਣਾ ਅੱਜ, ਤੇ ਸਾਨੂੰ ਉਹ ਬਣਾ ਦੇ, ਦਹੀਂ ਜਮਾ ਦੇ। ਸਵੇਰੇ ਕਹਿੰਦੇ ਰਾਇਤਾ ਰੂਤਾ ਲੈ ਜਾਣਾ ਸਕੂਲ ਅਸੀਂ। ਲਓ ਜੀ, ਆਪਾਂ ਪਾਈਏ ਹੁਣ ਬੇਸਣ। ਤੇ ਆਪਣਾ ਜਸ਼ਨ ਪਹੁੰਚ ਗਿਆ। ਲੈ ਜਸ਼ਨ, ਕੀ ਸਮਾਨ ਲਿਆ?
ਅੱਜ ਤਾਂ ਕਿੰਨਾ ਸੋਹਣਾ ਢਾਲਾ ਹੈ।
ਹਾਂ, ਇਹ ਜਿਹਾ ਢਾਲਾ ਕਿਵੇਂ ਆ ਗਿਆ? ਕਿੰਨੇ ਦਾ ਇਹ?
20 ਦਾ।
20 ਦਾ ਢਾਲਾ ਆਉਣ ਲੱਗ ਗਏ।
ਹੂੰ।
ਲਓ ਜੀ, 20 ਦਾ ਢਾਲਾ ਆ ਗਿਆ ਜੀ। ਫੜਾਈ ਮੈਨੂੰ ਗੰਢੇ, ਸਮਾਨ ਫੜਾਈ। ਹੁਣ ਤੂੰ ਕਰ ਲੈ ਗੱਲਾਂ ਬਾਤਾਂ। ਮੈਨੂੰ ਇੱਕ ਕੱਚ ਫੜਾ ਦੇ ਬੱਬੂ, ਆਹ ਤਾਂ ਤੋਂ ਨਾਲੇ ਕਚਰੇ ਵਾਲੀ ਕੌਲੀ ਫੜਾ ਦੇ। ਹਾਂ, ਤੇ ਅੱਜ ਭਾਈ ਆਪਣੇ ਘਰੇ ਦੋ ਪੇਂਟਰ ਆਏ ਸੀ ਤੇ ਅੱਜ ਵਾਲਾ ਵਲੌਗ ਪਲੀਜ਼ ਜ਼ਰੂਰ ਦੇਖ ਲਿਓ। ਵੈਸੇ ਤਾਂ ਆਪਾਂ ਸ਼ਾਰਟ ਪਹਿਲਾਂ 'ਚ ਹੀ ਲਾ ਦਾਂਗੇ ਪੇਂਟਰਾਂ ਵਾਲੇ। ਤੇ ਇੱਕ ਪੇਂਟਰ ਆਪਣਾ ਚਾਹ ਬਿਲਕੁਲ ਵੀ ਨਹੀਂ ਪੀਂਦਾ, ਇੱਕ ਪੇਂਟਰ ਦਾ ਚਾਹ ਤੋਂ ਬਿਨਾਂ ਸਰੀਰ ਹੀ ਨਹੀਂ ਬਣਦਾ। ਦੋ ਪੇਂਟਰ ਆਏ ਸੀ ਅੱਜ ਆਪਣੇ।
ਹੁਣ ਪਹਿਲਾ ਪੇਂਟਰ ਚਾਹ ਪੀਣ ਲੱਗ ਗਿਆ।
ਅੱਜ ਹਾਂ ਸੱਚ, ਪਹਿਲੇ ਪੇਂਟਰ ਨੇ, ਵੱਡੇ ਪੇਂਟਰ ਨੇ ਸਾਡੇ ਨੇ ਅੱਜ ਪਹਿਲੇ ਦਿਨ ਚਾਹ ਪੀਤੀ ਦੋ ਵਾਲੀ। ਪਹਿਲਾਂ ਮੈਨੂੰ ਪੁੱਛਿਆ, ਕਹਿੰਦੀ ਮੰਮੀ ਚਾਹ ਪੀਆ ਕਰਾਂ ਜਾਂ ਨਹੀਂ? ਮੈਂ ਤਾਂ ਆਖਿਆ ਮੈਂ ਹੁਣ ਠੰਡ ਆ, ਚਾਹ ਪੀਆ ਕਰ ਤੂੰ ਮੈਂ। ਤੇ ਅੱਜ ਤੋਂ ਪੇਂਟਰ ਨੇ ਚਾਹ ਸਟਾਰਟ ਕਰਤੀ। ਦੋ ਵਾਲੀ ਤਾਂ ਪੀ ਲਈ ਸੀਗੀ, ਸਵੇਰੇ ਦੇਖੋ ਪੀਊਗੀ ਕਿ ਨਹੀਂ। ਤੇ ਅੱਜ ਤਾਂ ਮੇਰੇ ਪੁੱਤ ਦੇ ਮੈਥੋਂ ਵਾਲ ਨਹੀਂ ਵਾਹੇ ਗਏ ਕਿਉਂਕਿ ਕੰਮ ਬਹੁਤ ਜ਼ਿਆਦਾ ਸੀ ਜੀ। ਰਜਾਈਆਂ ਦੇ ਛਾੜ ਵਗੈਰਾ ਚੜਾਉਣੇ, ਕੂਲਰ ਧੋਣਾ, ਉਹਦੇ ਨਟ ਵਗੈਰਾ ਖੋਲੇ ਕਸੇ, ਕਿੰਨਾ ਚਿਰ ਤਾਂ ਅਸੀਂ ਐਂ ਪਕਾਈ ਕਰੀ ਗਏ। ਫਿਰ ਕੀ ਆਖਦੇ ਹੁੰਦੇ ਆ, ਫਿਰ ਤੁਹਾਨੂੰ ਪਤਾ ਪੇਟੀ ਖੋਲੀ, ਪੇਟੀ 'ਚ ਕੰਬਲ ਜਿਹੜਾ ਧੋਤਾ ਸੀ ਉਹ ਰੱਖਿਆ। ਹੋਰ ਮੈਨੂੰ ਲੱਗਦਾ ਜਿਹੜੇ ਤੁਰੇ ਫਿਰੇ ਵਾਲੇ ਕੰਮ ਆਪਾਂ ਨੂੰ ਬਿਲਕੁਲ ਨਹੀਂ ਥਕਾਉਂਦੇ, ਜਿਹੜੇ ਲੀੜੇ ਕੱਪੜੇ ਵਾਲਾ ਕੰਮ ਹੁੰਦਾ ਨਾ, ਸਾਂਭਾ ਸੰਭਾਈ ਵਾਲਾ, ਇਹ ਆਪਾਂ ਨੂੰ ਜਮਾਂ ਥਕਾ ਦਿੰਦਾ। ਤੇ ਬਹੁਤ ਜ਼ਿਆਦਾ ਅੱਜ ਤਾਂ ਨਾ ਥਕੇਵਾਂ ਜਿਹਾ ਹੋ ਗਿਆ ਕਿਉਂਕਿ 2-3 ਦਿਨ ਹੋ ਗਏ ਲੀੜੇ ਕੱਪੜਿਆਂ ਨਾਲ ਹੀ ਮੱਥਾ ਜਿਹਾ ਮਾਰੀ ਜਾਂਦੇ ਆ। ਤੇ ਊਂ ਚਲੋ ਅੱਜ ਵਧੀਆ ਫਤਿਹ ਹੋ ਗਿਆ ਸਾਰਾ, ਸਾਂਭਾ ਸੰਭਾਈ ਹੋ ਗਈ ਲੀੜੇ ਕੱਪੜੇ ਦੀ। ਤੇ ਆਪਦਾ ਕੋਈ ਕੱਲ ਨੂੰ ਕੋਈ ਹੋਰ ਕੰਮ ਕਰਾਂਗੇ। ਪਹਿਲਾਂ ਤਾਂ ਜਵਾਕ ਸਕੂਲ ਜਾ ਵੜਨਗੇ, ਇਹਨਾਂ ਨੂੰ ਸਕੂਲ ਭੇਜਾਂਗੇ, ਫਿਰ ਬਸ ਓਨੇ ਕੁ ਕੱਪੜੇ ਹੋਇਆ ਕਰਨਗੇ ਹਨਾ ਜਿਹੜੇ ਹੁਣ ਆਪਾਂ ਰੱਖੇ ਆ। ਬਾਕੀ ਜਿਹੜੇ ਬਾਹਲਾ ਜ਼ਿਆਦੇ ਸੀਗੇ ਫਾਲਤੂ ਸੀ ਉਹ ਸਾਂਭ ਤੇ।
ਅੰਮੀ, ਮੈਂ ਕੀ ਖਾਊਂਗਾ?
ਹਾਂ ਪੁੱਤ, ਤੂੰ ਵੀ ਚੌਲ ਖਾ ਲਈ,
ਅੱਛਾ, ਮੈਂ ਵਿੱਚ ਕੜੀ ਨਹੀਂ ਪਾਉਂਦਾ।
ਫਿਰ ਹੋਰ ਕੀ ਪਾਏਂਗਾ ਤੂੰ?
ਕੋਈ ਦਾਲ ਦੂਲ ਪਈ ਹੋਊਗੀ, ਉਹ ਖਾਊਂਗਾ।
ਦਾਲ ਤਾਂ ਹੋਰ ਕਾਹਦੀ ਦਾਲ ਤਾਂ ਹੈਗੀ ਕਿ ਹੈਗੀ ਹੈ? ਸਵੇਰੇ ਦਾ ਆਪਾਂ ਦਾਲ ਆਪਾਂ ਸਾਰੀ ਖਾ ਲਈ ਸੀ।
ਸਿੰਪਲ ਖਾ ਲਈ ਆ ਤਾਂ।
ਇਹ ਹੁਣ ਸੌਸ ਭਾਲਦਾ ਭੈਣੇ।
ਹੂੰ
ਸੌਸ ਖਾਣੀ ਹੈ ਚੌਲਾਂ 'ਚ ਪਾ ਕੇ?
ਹੂੰ।
ਸੌਸ ਖਾਣੀ ਹੈ ਤਾਂ ਲੈ ਆਈ, ਦੋ ਪੁੜੀਆਂ ਫੜ ਲਈ। ਅਸੀਂ ਤਾਂ ਨਹੀਂ ਸੌਸ ਪਾਉਂਦੇ ਮੈਂ ਤੇ ਪ੍ਰੀਤ, ਕਿਉਂਕਿ ਫਿਰ ਨਾ ਮਿੱਠੀ ਜਿਹੀ ਹੋ ਜਾਂਦੇ ਚੌਲ, ਹਨਾ ਪ੍ਰੀਤ? ਤੇ ਲਓ ਜੀ, ਨਾਲ ਦੀ ਨਾਲ ਮੈਂ ਚੌਲ ਵੀ ਧਰਦਾ ਕਿਉਂਕਿ ਫਿਰ ਇਹ ਤੋਂ ਬਾਅਦ ਦੁੱਧ ਗਰਮ ਕਰਨਾ ਆਪਾਂ। ਕੜਾਈ ਇੱਥੇ ਧਰ ਦਿੰਦੇ ਆਪਾਂ ਤੜਕਾ ਕਰਕੇ।
ਮੈਂ ਕੜੀ ਪਾਉਂਗੀ।
ਬਾਹਰ ਟੰਗਿਆ ਪਿਆ ਨਾ ਕੜਾਈ ਮੈਂ ਲੈ। ਲਓ ਜੀ, ਇੱਧਰ ਆਪਾਂ ਦੁੱਧ ਦਹੀਂ ਵਾਲਾ ਕੱਢ ਲਿਆ, ਇੰਨੀ ਕੁ ਆਪਾਂ ਦਹੀਂ ਜਮਾ ਲਾਂਗੇ, ਇਹ ਮਾੜਾ ਠਰ ਜਾਣ ਦੇ ਇਹਨੂੰ। ਤੇ ਇੱਧਰ ਆਪਣੇ ਚੌਲ ਬਣੀ ਜਾਂਦੇ ਜੀ। ਤੇ ਇੱਧਰ ਆਪਾਂ ਤਾਂ ਰੱਖਿਆ ਜੀ ਚੌਲ, ਟਮਾਟਰ ਇਹਦੇ 'ਚ ਵੀ ਪਾਤਾ ਆਪਾਂ ਸਾਬਤਾ ਕੱਟ ਕੇ।
ਹਾਂ, ਇਹ ਫੁੱਲਣਗੇ ਚੌਲ।
ਹਾਂ, ਇਹ ਦੁੱਗਣੇ ਬਣ ਜਾਣਗੇ। ਤੇ ਮੈਂ ਢੱਕ ਦਿੰਦੀ ਇਹਨਾਂ ਨੂੰ, ਛੇਤੀ ਬਣ ਜਾਣਗੇ। ਕੜੀ ਆਪਣੀ ਬਣ ਕੇ ਤਿਆਰ ਆ ਜੀ।
ਮੰਮੀ, ਜਿਹੜਾ ਤੂੰ ਛਾੜ ਮੰਮੀ।
ਜ਼ਿਆਦਾ ਬਣਾ ਲਈ ਅਸੀਂ ਥੋੜੀ ਜਿਹੀ ਅੱਜ।
ਬਹੁਤ ਹੀ ਟੇਸਟੀ ਆ।
ਮੰਮੀ।
ਕਰੜੀ ਹੋ ਗਈ ਨਾ ਠਾਰ ਕੇ।
ਮੰਮੀ।
ਤੇ ਜ਼ਿਆਦਾ ਤਰੀਦਾਰ ਨਹੀਂ ਰੱਖਦੇ ਕਿਉਂਕਿ ਫਿਰ ਚੌਲਾਂ ਚ ਪਾਉਣੀ ਹੈ ਨਾ।
ਮੰਮਾ।
ਕੀ ਹੈ ਪੁੱਤ?
ਉਹ ਆਪਣੇ ਉਹ ਛਾੜ ਜਿਹੜਾ ਪਹਿਲਾਂ ਪਹਿਲਾਂ ਪਿਆ ਬਿਸਤਰੇ ਦੇ ਉੱਤੇ, ਉੱਥੇ ਪੇਟੀ 'ਚ ਹੈਗੀ ਦੂਜੇ ਵਾਲੀ।
ਹਾਂ। ਮੇਰੀ ਗੱਲ ਸੁਣ, ਜਿਹੜੀ ਵੱਡੀ ਰਜਾਈ ਹੈ ਉਹ ਤਾਂ ਆਪਣੀ ਹੈ।
ਆ ਇੱਕ ਵਾਰ ਸਮਝ ਸੁਣ ਲੈ, ਉੱਤੇ ਉੱਤੇ ਪਿਆ ਸਭ ਤੋਂ ਗਦਾਲਾ ਆ।
ਹਾਂ, ਛਾੜ ਆ ਉਹ ਗਰਮ ਕੰਬਲ ਹੈ, ਗਰਮ ਕੰਬਲ ਉਹਨਾਂ ਚੋਂ ਬਰਾਊਨ ਜਿਹਾ ਤਾਂ ਪ੍ਰੀਤ ਵਾਲੇ ਬਿਸਤਰੇ ਤੇ ਵਿਛਾਉਣਾ ਹੈ, ਤੇ ਜਿਹੜਾ ਪਿੰਕ ਆ ਥੋੜਾ ਜਿਹਾ ਪਿੰਕਾਂ ਤੇ ਪਿੰਕ ਤੇ।
ਹਾਂ, ਛਾੜ।
ਅੱਜ ਆਪਾਂ ਰਜਾਈਆਂ ਦੇ ਛਾੜ ਚੜਾ ਲਏ ਗਰਮ। ਪਹਿਲਾਂ ਕੱਲੀਆਂ ਖੱਦਰ ਦੀਆਂ ਸੀ ਤੇ ਸਾਡੇ ਵਾਲੇ ਗਦੈਲੇ ਦਾ ਛਾੜ ਨਹੀਂ ਮਿਲਿਆ, ਉਹ ਬੀਬੀ ਦੀ ਪੇਟੀ 'ਚ ਹੈ, ਉਹਦੇ ਜਿੱਦਾਂ ਲੱਗਿਆ ਵਾ, ਤੇ ਉਹ ਹੁਣ ਬੀਬੀ ਆ ਕੇ ਕੱਢ ਕੇ ਦੇਊਗੀ। ਤੇ ਆਹ ਦੇਖੋ, ਪ੍ਰੀਤ ਵਾਲੀ ਰਜਾਈ ਤੇ ਮੈਂ ਕੰਬਲ ਦਾ ਛਾੜ ਚੜਾਤਾ ਤੇ ਚਾਰੇ ਚੁੰਡਾਂ ਸਿਉਂਤੀਆਂ। ਹੁਣ ਰਜਾਈ ਕਿਸੇ ਪਾਸੇ ਨਹੀਂ ਹਲਦੀ। ਉਹ ਵਿਛਾਲਾ ਪੁੱਤ ਕੰਬਲ ਜਿਹੜੇ ਕੱਢੇ ਐ, ਲਿਆਂਦੇ ਉਹ। ਤੇ ਆਹ ਆਪਣਾ ਸਿਰ ਨਹੀਂ ਵਾਹਿਆ ਅੱਜ, ਵਾਲ ਦੇਖੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਐਂਡ ਵਾਲੀ ਸਤਿ ਸ੍ਰੀ ਅਕਾਲ। ਲਓ ਜੀ, ਮੈਂ ਤੇ ਜਸ਼ਨ ਬੈੱਡ ਤੇ ਪੈਂਦੇ ਹੁੰਦੇ, ਪ੍ਰੀਤ ਸਾਡੇ ਕੋਲੇ ਮੰਜੇ ਤੇ ਪੈ ਜਾਂਦੀ ਹਨਾ ਜਸ਼ਨ?
ਹੂੰ।
ਤੇ ਅੱਜ ਹਜੇ ਇਹਨਾਂ ਨੇ ਟੀਵੀ ਨਹੀਂ ਚਲਾਇਆ ਕਿਉਂਕਿ ਹਜੇ ਚੌਲਾਂ ਤੇ ਪੂਰਾ ਐ ਹੋਇਆ ਪਿਆ, ਚੌਲ ਬਣਾ ਲਈਏ ਕਰਾਂ। ਤੇ ਆਹ ਕੱਢੇ ਜੀ ਆਪਾਂ ਗਰਮ ਕੰਬਲ ਛੋਟੇ।
ਹੁਣ ਸਾਈਡ ਤੇ ਕਰ ਲਾ।
ਕਰੀ ਪੁੱਤ ਰਜਾਈ ਸਾਈਡ ਤੇ।
Why are you doing Preet Preet?
ਜਸ਼ਨ, ਅੱਖਾਂ ਨਹੀਂ ਮੀਚਦੇ ਹੁੰਦੇ, ਐਡੀਆਂ ਸੋਹਣੀਆਂ ਅੱਖਾਂ। ਪਰੇ ਕਰ ਇਹਨੂੰ ਪੁੱਤ ਕਾਰ ਰਜਾਈ ਨੂੰ। ਗਦੈਲਾ ਵੀ ਇਕੱਠਾ ਕਰ। ਆਪ ਕਿਆ ਕਹਿਣਾ ਚਾहेंगे ਇਸ ਬਾਤ ਪਰ ਪ੍ਰੀਤ? ਆਏ ਵਿਛਾਉਂਦੀਆਂ ਬਿਸਤਰੇ ਚੌੜ ਕਰ ਕਰ, ਆਏ ਨਹੀਂ ਕਰਦੇ। ਲਓ ਜੀ, ਲਓ ਜੀ, ਚੌਲ ਗਏ ਬਣ ਆਪਣੇ ਤੇ ਇਧਰ ਦੁੱਧ ਵੀ ਹੋਇਆ ਗਰਮ ਤੇ ਖਾ ਲਓ ਪ੍ਰੀਤ ਤੁਸੀਂ ਹੁਣ ਨਾਲ ਦੀ ਨਾਲ ਪੁੱਤ। ਤੇ ਚੌਲ ਵੀ ਰੈਡੀ ਹੈ ਤੇ ਆਪਾਂ ਇੰਨਾ ਕੁ ਦਹੀਂ ਜਮਾਤੀ, ਸਰ ਜੂਗਾ। ਮੈਂ ਤੇ ਪ੍ਰੀਤ ਹੀ ਦਹੀਂ ਖਾਂਦੇ ਆ, ਜਸ਼ਨ ਨਹੀਂ ਖਾਂਦਾ ਆਪਣਾ। ਤੇ ਚਲੋ ਜੀ, ਮੈਂ ਇਹਨਾਂ ਨੂੰ ਬੱਚਿਆਂ ਨੂੰ ਚੌਲ ਵਗੈਰਾ ਪਾ ਕੇ ਦੇ ਦਾਂ। ਲਓ ਜੀ, ਚੌਲ ਗਏ ਬਣ ਆਪਣੇ। ਤੇ ਕਿੰਨੇ ਕਿੰਨੇ ਕੁ ਪਾਵਾਂ ਪੁੱਤ? ਬਹੁਤ ਹੈ ਜਸ਼ਨ, ਪ੍ਰੀਤ?
ਬਹੁਤ ਆ।
ਕਿੰਨੇ ਕੁ ਪਾਵਾਂ ਜਸ਼ਨ ਤੈਨੂੰ?
ਬਹੁਤ ਹੈ।
ਅੱਜ ਨਾ ਮੈਂ ਕਿਹਾ ਕੁਛ ਚੇਂਜ ਕਰਕੇ ਖਾਧਾ ਜਾਵੇ ਤੇ ਰੋਟੀਆਂ ਤਾਂ ਰੋਜ਼ ਹੀ ਖਾਂਦੇ ਹਨਾ ਪ੍ਰੀਤ?
ਹੁਣ ਜੇ ਸੌਸ ਪਾ ਕੇ ਖਾਣੀ ਹੈ ਤਾਂ ਸੌਸ ਲਿਆ, ਮੈਨੂੰ ਪਤਾ ਕੜੀ ਤੈਨੂੰ ਪਸੰਦ ਨਹੀਂ।
ਸੈਟ ਦੀ ਤਾਂ।
ਆਪਦੇ ਡੈਡੀ
ਚਲ ਕੋਈ ਨਾ, ਮੈਂ ਸਿੰਪਲ ਹੀ ਖਾ ਲੂੰਗਾ, ਵੈਸੇ ਵੀ ਮਿੱਠੇ ਲੱਗਦੇ ਆ।
ਮਿੱਠੇ ਲੱਗ।
ਉਹ ਮਿੱਠੇ ਲੱਗਣੀ ਸੌਸ ਨਾਲ।
ਅੱਛਾ, ਕੜੀ ਐਂ ਕਰੋ, ਇੱਕ ਭਾਂਡੇ ਚ ਅੱਡ ਪਾ ਲਿਓ।
ਓਕੇ।
ਲਓ ਜੀ, ਅਸੀਂ ਤਾਂ ਵੰਡ ਲਿਆ ਆਪਦੇ ਚੌਲ ਬਣਾ ਕੇ
ਬਾਟੀ।
ਤੇ ਬਸ ਹੁਣ ਖਾਂਦੇ ਆ ਜਵਾਕ। ਐਂ ਕਰ, ਥਾਲ ਲਿਆ, ਥਾਲ 'ਚ ਧਰ ਕੇ ਲੈ ਜਾਊ ਤਾਂ ਹੱਥ ਮੱਚ ਜਾਣਾ। ਲਓ ਜੀ, ਤੇ ਆਪਾਂ ਖਾ ਲਏ ਕੜੀ ਤੇ ਚੌਲ, ਤੇ ਹੁਣ ਖਾ ਕੇ ਹਜੇ ਤੇ ਬਸ ਭਾਂਡੇ ਰੱਖੇ ਬਾਹਰ ਤੇ ਪੇਟ ਪੂਜਾ ਕਰ ਲਈ ਜੀ ਆਪਾਂ। ਤੇ ਰੋਟੀ ਬਣਾਈ ਨਹੀਂ ਹਨਾ ਅੱਜ ਆਪਾਂ, ਬਸ ਕੜੀ ਚੌਲ ਹੀ ਬਣਾਏ ਸੀਗੇ ਤੇ ਜਵਾਕਾਂ ਨੇ ਵਧੀਆ ਖੁਸ਼ ਹੋ ਕੇ ਖਾ ਲਏ। ਕਹਿੰਦੇ ਮੰਮੀ ਕਿੰਨਾ ਟਾਈਮ ਹੋ ਗਿਆ ਚੌਲ ਨਹੀਂ ਬਣਾਏ ਸੀਗੇ। ਤੇ ਉਧਰ ਆਪਣੇ ਭਾਂਡੇ ਹੋ ਪਏ ਮਾਂਜਣ ਵਾਲੇ, ਇੱਥੋਂ ਦੇਖਦੇ ਆ ਸਾਨੂੰ, ਹੋ ਸਾਰੇ ਭਾਂਡੇ ਮਾਂਜਣ ਵਾਲੇ ਪਏ ਆ। ਹੁਣ ਮਾਂਜਦੀ ਆ ਮੈਂ, ਦੁੱਧ ਵਗੈਰਾ ਵਾਲੇ ਭਾਂਡੇ ਸਾਂਭਣ ਵਾਲੇ ਪਏ। ਤੇ ਮੈਂ ਕਿਹਾ ਚਲੋ ਹਨਾ ਵੀਡੀਓ ਦਾ ਮੈਂ ਕਿਹਾ ਐਂਡ ਕਰਦਾ, ਉਦੋਂ ਨੂੰ ਅਪਲੋਡ ਕਰਾਂਗੇ ਤੇ ਹੌਲੀ ਹੌਲੀ ਤੁਹਾਨੂੰ ਪਤਾ ਅਪਲੋਡ ਹੁੰਦੀ ਹੈ ਵੀਡੀਓ, ਟਾਈਮ ਲੱਗ ਜਾਂਦਾ। ਚਲੋ ਹੁਣ ਵਾਈਫਾਈ ਦਾ ਕਰਕੇ ਜ਼ਿਆਦਾ ਟਾਈਮ ਤਾਂ ਨਹੀਂ ਲੱਗਦਾ, ਫਿਰ ਵੀ 10 ਮਿੰਟ ਤਾਂ ਲੱਗਦੇ ਹੀ ਨੇ ਹਨਾ। ਤੇ ਤੁਹਾਨੂੰ ਪਤਾ ਭਾਂਡੇ ਮਾਂਜਦੇ ਕਰਦੇ ਮੈਂ ਕਿਹਾ ਕਾਫੀ ਲੇਟ ਹੋ ਜੂੰਗੀ ਮੈਂ। ਤੇ ਬਾਕੀ ਜੀ ਹਨਾ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਸ਼ੇਅਰ ਕਮੈਂਟ ਕਰਦਿਆ ਕਰੋ, ਸੋਹਣਾ ਜਿਹਾ ਕਮੈਂਟ ਕਰਦਿਆ ਕਰੋ। ਤੇ ਬਾਕੀ ਹਨਾ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਦਿਆ ਕਰੋ ਹਨਾ। ਤੇ ਬਾਕੀ ਹਨਾ ਹੁਣ ਪਤਾ ਨਹੀਂ ਕੀ ਗੱਲ ਹੋ ਗਈ, ਬਹੁਤ ਜ਼ਿਆਦਾ ਹਨਾ ਆਪਣੇ ਮਤਲਬ ਸਪੋਰਟ ਬਹੁਤ ਘੱਟ ਕਰਨ ਲੱਗ ਗਏ ਆਪਣੇ ਚੈਨਲ ਨਾਲ, ਪਤਾ ਨਹੀਂ ਕੀ ਗੱਲ ਹੋ ਗਈ। ਤੇ ਬਾਕੀ ਇੱਕ ਗੱਲ ਹੀ ਕਹਿਣਾ ਚਾਹੁੰਦੀ ਆ ਨਾ, ਚਲੋ ਜਿਵੇਂ ਜਿਹੜੇ ਵੀ ਤੁਹਾਨੂੰ ਬਲੌਗ ਵਧੀਆ ਲੱਗਦੇ ਤੁਸੀਂ ਉਹੀ ਦੇਖਦੇ ਹੋ। ਤੇ ਬਾਕੀ ਇਹ ਚੀਜ਼ ਹੈ ਹਨਾ ਵੀ ਜਿਹੜੇ ਭੈਣ ਭਰਾ ਦਿਲੋਂ ਜੁੜੇ ਹਨਾ, ਉਹ ਤਾਂ ਪਲੀਜ਼ ਆਪਣੇ ਨਾਲ ਆਪਣੇ ਚੈਨਲ ਨਾਲ ਪੂਰਾ ਸਪੋਰਟ ਕਰਿਓ ਹਨਾ, ਤੇ ਆਪਣੇ ਚੈਨਲ ਨਾਲ ਸਪੋਰਟ ਬਣਾਈ ਰੱਖਿਓ। ਤੇ ਹੋਰ ਤਾਂ ਆਪਾਂ ਕੀ ਕਹਿਣਾ ਜੀ, ਬਸ ਆਹੀ ਗੱਲਬਾਤ ਕਹਿਣੀ ਸੀ। ਤੇ ਬਸ ਹੁਣ ਅਸੀਂ ਭਾਂਡੇ ਵਗੈਰਾ ਮਾਂਜ ਲੈਣੇ ਆ, ਤੇ ਭਾਂਡੇ ਮਾਂਜ ਕੇ ਤੇ ਇਹ ਤੋਂ ਬਾਅਦ ਪ੍ਰੀਤ ਨਹਾਉਣ ਜਾਂਦੀ ਹੈ ਤੇ ਨਹਾ ਨੂਹ ਕੇ ਫਿਰ ਪੈਂਦੇ ਆ, ਬਸ ਇਹ ਤੋਂ ਬਾਅਦ ਰੈਸਟ ਕਰਦੇ ਆ। ਤੇ ਅੱਜ ਵੀ ਬਹੁਤ ਜ਼ਿਆਦਾ ਬਿਜੀ ਰਹੇ ਹਨਾ, ਸਾਰਾ ਦਿਨ ਬਿਜੀ ਰਹੇ ਬਹੁਤ ਜ਼ਿਆਦਾ, ਕਿਉਂਕਿ ਇਹ ਕੱਪੜਿਆਂ ਵਾਲਾ ਕੰਮ ਜਿਹਾ ਹੁੰਦਾ ਜਿਹੜਾ ਥਕਾ ਦਿੰਦਾ ਬੰਦੇ ਨੂੰ, ਥਕੇਵਾਂ ਆ ਜਾਂਦਾ ਹਨਾ। ਤੇ ਬਾਕੀ ਹੁਣ ਤਾਂ ਆਪਣਾ ਸਾਰਾ ਕੱਪੜੇ ਵਗੈਰਾ ਸਾਂਭਾ ਸੰਭਾਈ ਹੋ ਗਈ, ਸਾਰਾ ਨਿਬੇੜਤਾ ਹੁਣ ਅੱਜ ਤਾਂ ਆਪਾਂ। ਤੇ ਮੈਨੂੰ ਨਹੀਂ ਲੱਗਦਾ ਕੋਈ ਕੰਮ ਰਿਹਾ ਹੋਵੇ ਇਹ ਤੋਂ ਬਾਅਦ। ਤੇ ਬਸ ਘਰ ਦੇ ਨਾਰਮਲ ਜਿਹੇ ਕੰਮ ਹੀ ਹੋਇਆ ਕਰਨਗੇ। ਬਾਕੀ ਚਾਦਰ ਮੇਰੀ ਪਈ ਆ ਨਾ ਪੇਂਟ ਕਰਨ ਵਾਲੀ, ਉਹ 'ਤੇ ਹੁਣ ਆਪਾਂ ਧਿਆਨ ਦਿੰਦੇ ਹਾਂ, ਚਾਦਰ ਪੇਂਟ ਕਰਦੇ ਹਾਂ, ਚਾਦਰ ਪੇਂਟ ਕਰਕੇ ਰੱਖਦੇ ਹਾਂ, ਕਿਉਂਕਿ ਫਿਰ ਇਹ ਤੋਂ ਬਾਅਦ ਧੁੰਦਾਂ ਪੈਣ ਲੱਗ ਜਾਣਗੀਆਂ। ਤੁਹਾਨੂੰ ਪਤਾ ਮਤਲਬ ਜੇ ਜਿਵੇਂ ਅੱਧੇ ਫੁੱਲ 'ਤੇ ਫਰੇਮ ਲਾਉਣੇ ਆ, ਫਿਰ ਦੁਬਾਰਾ ਦੂਸਰੇ ਫੁੱਲ 'ਤੇ ਫਰੇਮ ਲਾਉਣੇ ਆ, ਪਹਿਲਾਂ ਉਹ ਫੁੱਲ ਨੂੰ ਸੁਕਾਉਣਾ ਪੈਂਦਾ ਜਿੰਨਾ ਵੀ ਆਪਾਂ ਪੇਂਟ ਕਰਿਆ ਹੁੰਦਾ। ਅਤੇ ਜੇ ਮੈਨੂੰ ਪਤਾ ਧੁੰਦਾਂ ਪੈਣ ਲੱਗ ਗਈਆਂ ਤਾਂ ਕਲਰ ਬਿਲਕੁਲ ਸੁੱਕਣੇ ਨਹੀਂ। ਅਤੇ 2-4 ਦਿਨਾਂ 'ਚ ਮੈਂ ਚਾਦਰ ਆਪਦਾ ਨਿਬੇੜ ਦਿੰਦੀ, ਚਾਦਰ ਵਾਲਾ ਕੰਮ ਅਤੇ ਨਿਬੜ ਜੂਗਾ, ਫਤਿਹ ਹੋ ਜੂਗਾ। ਅਤੇ ਬਾਕੀ ਜੀ ਵੀਡੀਓ ਵਧੀਆ ਲੱਗੀ ਤਾਂ ਹਨਾ ਸੋਹਣਾ ਜਿਹਾ ਕਮੈਂਟ ਕਰ ਦਿਆ ਕਰੋ, ਤੇ ਜਿੱਥੇ ਵੀ ਤੁਹਾਨੂੰ ਐਂ ਲੱਗਦਾ ਵੀ ਕੁਛ ਕੋਈ ਵੀ ਚੀਜ਼ ਗਲਤ ਹੈ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਦੇਖੋ ਜੀ, ਆਹ ਬੰਦਾ ਨਹਾਉਣ ਜਾਂਦਾ ਆਪਣਾ। ਇਹ ਪ੍ਰੀਤ ਪਹਿਲਾਂ ਤਾਂ ਨਹਾ ਕੇ ਹਟੀ ਹੈ, ਇਹ 3:30 ਵਜੇ ਸਿਰ ਨਹਾਤੀ, ਤੇ ਹੁਣ ਫਿਰ ਇਹਦੀ ਆਦਤ ਆ ਸ਼ਾਮ ਨੂੰ ਵੀ ਨਹਾ ਕੇ ਪੈਂਦੀ ਹੈ। ਵੈਸੇ ਤਾਂ ਅਸੀਂ ਸਾਰਾ ਪਰਿਵਾਰ ਹੀ ਨਹਾਉਣੇ ਆ ਤੇ ਨਹਾ ਕੇ ਪੈਂਦੇ ਆ, ਤੇ ਇਹਨੂੰ ਥੋੜ੍ਹੀ ਜ਼ਿਆਦਾ ਆਦਤ ਹੈ ਹਨਾ। ਸਾਨੂੰ ਕਈ ਵਾਰੀ ਐਂ ਹੋ ਜਾਂਦਾ ਜਿੱਦਾਂ ਐਂ ਜੇ ਲੱਗੇ ਵੀ ਅੱਜ ਠੰਡਾ ਜਿਹਾ ਮੌਸਮ ਹੈ ਵੀ ਚਲੋ ਅੱਜ ਨਹੀਂ ਨਹਾਉਂਦੇ ਹਨਾ, ਕਾਲਜ ਕਰ ਲੈਣੇ। ਮੈਂ ਤੇ ਜਸ਼ਨ ਤੇ ਪ੍ਰੀਤ ਨੇ ਤਾਂ ਨਹਾਉਣਾ ਹੀ ਨਹਾਉਣਾ ਹੁੰਦਾ ਡੇਲੀ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਨਾ, ਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸੋ ਜੀ, ਸੋਹਣਾ ਜਿਹਾ ਕਰੋ ਜੀ ਕਮੈਂਟ। ਤੇ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
Bye bye.